ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ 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 ਬੇੜਾ ਪਾਰ ਲਾਉਣਗੇ। ਮੈਨੂੰ ਹੋਰ ਨਾ ਕਿਸੇ ਦੀਆਂ ਲੋੜਾਂ, ਮੈਨੂੰ ਹੋਰ ਨਾ ਕਿਸੇ ਦੀਆਂ ਲੋੜਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ।
ਮੇਰੇ ਰਾਮ ਆਉਣਗੇ।
ਘਰ ਘਰ ਵਿੱਚ ਪ੍ਰਭੂ ਜੋਤ ਤੇਰੀ ਜਗਦੀ। ਘਰ ਘਰ ਵਿੱਚ ਪ੍ਰਭੂ ਜੋਤ ਤੇਰੀ ਜਗਦੀ। ਵਿੱਚ ਪ੍ਰਭੂ ਜੋਤ ਤੇਰੀ ਜਗਦੀ। ਸਮਝ ਨਾ ਆਵੇ ਮੈਨੂੰ ਰਿੱਝ ਕਿੱਥੇ ਜਗਦੀ। ਸਮਝ ਨਾ ਆਵੇ ਮੈਨੂੰ ਰਿੱਝ ਕਿੱਥੇ ਜਗਦੀ। ਮੈਂ ਤਾਂ ਰਾਮ ਜੀ ਨੂੰ ਸੁੱਖੜਾ ਸੁਣਾਉਣਾ।
ਵਧਾਈਆਂ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। अयोध्या में मंदिर 500 साल बाद बना, बहुत बहुत बधाइयाँ भाई सबको। बोल सनातन धर्म सियावर रामचंद्र भगवान की जय।
ਕੀ ਜੈ।
बोल पवन पुत्र हनुमान की जय।
ਅੱਜ ਫਿਰ ਕਿੰਨੇ ਕੁ ਦੀਵੇ ਲਾਉਂਗੇ ਜੀ ਤੁਸੀਂ ਘਰ ਦੇ ਵਿੱਚ?
ਅਸੀਂ ਸਾਰਾ ਘਰ ਆਪਣਾ ਜਗਮਗ ਕਰ ਦੇਣਾ ਜੀ।
ਜੀ।
ਹਾਂਜੀ, ਕੋਈ ਕਸਰ, ਹਾਂਜੀ, ਪੂਰਾ ਸਜਾਉਂਗੇ ਜੀ।
ਜੀ। ਹਾਂਜੀ, ਪਟਾਕੇ ਚਲਾਉਣ ਦਾ ਵਿਚਾਰ ਵੀ?
ਹਾਂਜੀ, ਬਿਲਕੁਲ ਹੈ ਜੀ, ਪਟਾਕੇ ਚਲਾਉਣ ਦਾ ਵਿਚਾਰ ਹੈ ਜੀ। ਘਰ ਲੜੀਆਂ ਵੀ ਲਾਉਂਗੇ ਅਸੀਂ ਬਿਜਲੀ ਵਾਲੀਆਂ, ਰੰਗੋਲੀ ਵੀ ਬਣਾਉਂਗੇ ਤੇ ਦੀਪਕ ਵੀ ਜਲਾਉਂਗੇ ਜੀ, ਪੂਰਾ ਉਤਸ਼ਾਹ ਹੈ ਸਾਨੂੰ।
ਵਾਹ ਜੀ ਵਾਹ। ਅੱਛਾ ਜੀ, ਕੇਕ ਵੀ ਕੱਟਣਾ ਹੋਣਾ ਜੀ?
ਹਾਂਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਰੱਬ ਨੇ
ਰਾਮ ਜੀ ਅੱਜ ਆਪਣਾ ਪਧਾਰੇ ਆ ਆਪਣੇ ਮਹਿਲਾਂ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ ਜੀ। ਅੱਜ ਸਾਲ 'ਚ ਦੋ ਵਾਰ ਦੀਵਾਲੀ ਮਨਾਉਣ ਦਾ ਮੌਕਾ ਦੇਤੇ ਰੱਬ ਨੇ, ਹੋਰ ਕੀ ਚਾਹੀਦਾ ਹੈ?
ਵਾਹ ਜੀ ਵਾਹ, ਵਾਹ ਜੀ ਵਾਹ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਅਯੋਧਿਆ ਆ ਕੇ ਬਹੁਤ ਖੁਸ਼ ਹੈ ਅਸੀਂ।
ਓਕੇ।
ਹਾਂਜੀ।
ਹਾਂ ਗੁੜੀਆ, ਕੀ ਕਹਿਣਾ ਹੈ? ਕਿੰਨੀ ਖੁਸ਼ੀ ਹੈ?
मुझे बहुत खुशी है।
ਅੱਛਾ।
ਹਾਂਜੀ।
ਠੀਕ ਹੈ, ਫਿਰ ਅੱਜ ਕੀ ਕੀ ਕਰੋਗੇ ਰਾਤ ਨੂੰ ਫਿਰ?
ਜਿੱਦਾਂ ਅਸੀਂ ਦੀਵਾਲੀ ਨੂੰ ਕਰਦੇ ਹਾਂ, ਉਦਾਂ ਹੀ ਅਸੀਂ ਦੀਵੇ ਜਲਾਵਾਂਗੇ, ਕੈਂਡਲ ਜਲਾਵਾਂਗੇ ਤੇ ਪਟਾਕੇ ਵੀ ਫੋੜਾਂਗੇ।
ਅੱਛਾ, ਤੁਸੀਂ?
ਅਸੀਂ ਦੀਪਮਾਲਾ ਕਰਾਂਗੇ ਰਾਤ ਨੂੰ, ਦੀਵਾਲੀ ਦੀ ਤਰ੍ਹਾਂ ਮਨਾਵਾਂਗੇ ਔਰ ਬਹੁਤ ਖੁਸ਼ੀ ਮਨਾਵਾਂਗੇ। ਸਭ ਨੂੰ ਬਹੁਤ ਬਹੁਤ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਰੌਣਕਾਂ ਨੇ ਵੇਹੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਤੇਰੇ ਕਰਕੇ, ਹੋ ਤੇਰੇ ਕਰਕੇ ਰਾਮ ਤੇਰੇ ਕਰਕੇ,
ਓ ਤੇਰੇ ਕਰਕੇ ਰਾਮਾ
ਤੇਰੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਤੇਰੇ ਕਰਕੇ, ਓ ਅੱਜ।
ਰੌਣਕਾਂ ਨੇ ਵਿਹੜੇ ਤੇਰੇ ਕਰਕੇ, ਉਹ ਅੱਜ ਖੁਸ਼ੀਆਂ ਦੇ ਖੇੜੇ ਤੇਰੇ ਕਰਕੇ, ਉਹ ਅੱਜ ਮੰਦਰਾਂ 'ਚ ਗੇੜੇ ਤੇਰੇ ਕਰਕੇ, ਉਹ ਅੱਜ ਅਯੋਧਿਆ 'ਚ ਗੇੜੇ ਤੇਰੇ ਕਰਕੇ।
ਸਵਾਗਤ ਕੀਤਾ ਜਾ ਰਿਹਾ ਸਾਡੇ ਅਨਿਲ ਅਗਰਵਾਲ ਜੀ, ਜੀਰੋ ਵਾਲੇ ਯੋਗੇਸ਼ ਬਾਂਸਲ ਜੀ, ਜਿਨ੍ਹਾਂ ਨੇ ਸਵੇਰੇ 5 ਵਜੇ ਉੱਠ ਕੇ ਪ੍ਰਭਾਤ ਫੇਰੀਆਂ ਚਲਾਈਆਂ। ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਇਹਨਾਂ ਸਾਰਿਆਂ ਤੇ ਬਣਿਆ ਰਹੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੀ ਅਨਿਲ ਅਗਰਵਾਲ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸੋ ਅੱਜ ਦੇ ਇਸ ਸ਼ੁਭ ਦਿਨ ਦੀਆਂ।
ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈਆਂ। ਇਹ ਜਿਹੜਾ ਅੱਜ ਦਾ ਦਿਹਾੜਾ ਬਹੁਤ ਹੀ ਟਾਈਮ ਬਾਅਦ ਆਇਆ ਹੈ। ਕੋਈ ਇਹਨੂੰ 500 ਸਾਲ ਦੱਸਦਾ ਹੈ, ਕੋਈ 450 ਸਾਲ ਦੱਸਦਾ ਹੈ। ਅਸੀਂ ਬਹੁਤ ਹੀ ਵਡਭਾਗੇ ਹਾਂ ਕਿ ਅਸੀਂ ਇਸੇ ਟਾਈਮ ਦੇ ਵਿੱਚ ਰਹਿ ਰਹੇ ਹਾਂ। ਸਾਡਾ ਜਨਮ ਇਹੋ ਜਿਹੇ ਟਾਈਮ 'ਚ ਹੋਇਆ ਹੈ ਕਿ ਅਸੀਂ ਜੋ ਜੋ ਘਟਨਾਵਾਂ, ਅੱਛੀਆਂ ਘਟਨਾਵਾਂ ਇਸ ਹਿੰਦੁਸਤਾਨ ਦੇ ਵਿੱਚ ਜਾਂ ਇਸ ਵਰਲਡ ਦੇ ਵਿੱਚ ਹੋਈਆਂ ਹੈ, ਉਹ ਅਸੀਂ ਪ੍ਰਤੱਖ ਉਹਦੇ ਗਵਾਹ ਬਣੇ ਹੈ। ਸਾਡੇ ਤੋਂ ਪਹਿਲਾਂ ਵਾਲੇ ਉਹ ਸ਼ਾਇਦ ਵਾਂਝੇ ਰਹਿ ਗਏ, ਆਉਣ ਵਾਲੇ ਉਹ ਇਹਨਾਂ ਚੀਜ਼ਾਂ ਨੂੰ ਭੋਗਣਗੇ, ਲੇਕਿਨ ਸਾਡੇ ਸਾਹਮਣੇ ਹੋਈਆਂ, ਟੈਲੀਫੋਨ ਦਾ ਅਵਿਸ਼ਕਾਰ ਸਾਡੇ ਸਾਹਮਣੇ ਹੋਇਆ, ਚੰਦਰਮਾ ਤੇ ਸਾਡੇ ਸਾਹਮਣੇ ਬੰਦੇ ਪਹੁੰਚੇ, ਸਾਡਾ ਆਪਣਾ ਯਾਨ, ਹਿੰਦੁਸਤਾਨ ਦਾ ਯਾਨ ਜਾ ਕੇ ਚੰਦਰਮਾ ਤੇ ਬੈਠਿਆ। ਔਰ ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਜਿਹੜੇ ਕਿ 500 ਸਾਲ ਤੋਂ ਇੱਕ ਬਨਵਾਸ ਕੱਟ ਰਹੇ ਸੀ, ਉਹ ਅੱਜ ਜਾ ਕੇ ਆਪਣੇ ਮਹਿਲ ਦੇ ਵਿੱਚ ਵਾਪਸ ਆਏ ਨੇ। ਸਾਨੂੰ ਇਸ ਤੋਂ ਵਧੀਆ ਖੁਸ਼ੀ ਕੋਈ ਨਹੀਂ ਹੋ ਸਕਦੀ, ਕਿਉਂਕਿ ਅਸੀਂ ਤਾਂ ਜਨਮ ਤੋਂ ਹੀ ਆਪਣੇ ਆਪਣੇ ਘਰਾਂ 'ਚ ਰਹਿ ਰਹੇ ਸੀ, ਲੇਕਿਨ ਸਾਡੇ ਭਗਵਾਨ ਜਿਹੜੇ ਸਾਡੇ ਅੰਦਰ ਵਿਰਾਜਮਾਨ ਨੇ, ਉਹਨਾਂ ਦਾ ਵਿਗ੍ਰਹਿ, ਉਹਨਾਂ ਦਾ ਜਨਮ ਸਥਾਨ ਜਿਹੜਾ ਸੀ, ਉਹਨਾਂ ਨੂੰ ਉਸ ਤੋਂ ਵਾਂਝੇ ਕਰਿਆ ਗਿਆ ਸੀ। ਲੇਕਿਨ ਅੱਜ ਪਰਮਾਤਮਾ ਨੇ ਇਹ ਦਿਨ ਲਿਆਂਦਾ ਕਿ ਉਹਨਾਂ ਦਾ ਜਨਮ ਸਥਾਨ ਜਿਹੜਾ ਹੈ, ਉਹਨਾਂ ਨੂੰ ਵਾਪਸ ਮਿਲ ਗਿਆ ਇੱਕ ਮਹਿਲ ਦੇ ਰੂਪ 'ਚ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਸੋ ਬਹੁਤ ਵੱਡੀ ਸੇਵਾ ਵੀ ਹੈ ਤੁਹਾਡੀ ਇਹਦੇ ਵਿੱਚ।
ਨਹੀਂ, ਸਾਡੀ ਸੇਵਾ ਕੋਈ ਨਹੀਂ ਹੈ, ਇਹ ਤਾਂ ਪਰਮਾਤਮਾ ਦੀ ਉਹ ਸੇਵਾ ਹੈ। ਸੇਵਾ ਕਿ ਕੋਈ ਕਿਸੇ ਦੀ ਸੇਵਾ ਨਹੀਂ ਕਰਦਾ, ਇਹ ਸਭ ਉਹਦਾ ਦਿੱਤਾ ਹੋਇਆ ਹੈ। ਤੇਰਾ ਦਿੱਤਾ ਤੈਨੂੰ ਸੌਂਪ ਕੇ ਕਿਆ ਲਾਗੇ ਪ੍ਰਭੂ ਮੇਰਾ। ਮੈਂ ਤਾਂ ਉਸ ਗੱਲ 'ਚ ਵਿਸ਼ਵਾਸ ਕਰਦਾ, ਜੋ ਅਸੀਂ ਪਾ ਕੇ ਖੜੇ ਹਾਂ ਉਹ ਵੀ ਉਹਦਾ ਦਿੱਤਾ ਹੋਇਆ ਹੈ। ਅਸੀਂ ਬਹੁਤ ਹੀ ਸ਼ਰਮਿੰਦਗੀ ਮਹਿਸੂਸ ਕਰੀ ਇੰਨੇ ਸਾਲ ਕਿ ਸਾਡੇ ਭਗਵਾਨ ਇੱਕ ਟਾਟ ਦੇ ਵਿੱਚ ਰਹੇ, ਇੱਕ ਐਸੀ ਜਗ੍ਹਾ ਤੇ ਰਹੇ ਜਿੱਥੇ ਕੋਈ ਵੀ ਰਹਿਣਾ ਪਸੰਦ ਨਹੀਂ ਕਰਦਾ, ਲੇਕਿਨ ਮਜਬੂਰੀ ਸੀ। ਇੱਕ ਮਰਿਆਦਾ ਪੁਰਸ਼ੋਤਮ ਭਗਵਾਨ ਨੇ ਉਹਨੂੰ ਵੈਸੇ ਹੀ ਮਰਿਆਦਾ ਪੁਰਸ਼ੋਤਮ ਨਹੀਂ ਕਿਹਾ ਜਾਂਦਾ, ਉਹਨਾਂ ਨੇ ਇੰਨੀਆਂ ਮਰਿਆਦਾਵਾਂ ਕਾਇਮ ਕਰੀਆਂ ਕਿ ਆਪਣਾ ਮੁਕੱਦਮਾ ਖੁਦ ਲੜਿਆ ਇਸ ਕਲ ਦੇ ਯੁੱਗ ਦੇ ਵਿੱਚ। ਉਹ ਮੁਕੱਦਮਾ ਲੜ ਕੇ, ਇੱਕ ਰਾਜਾ ਨੇ ਮੁਕੱਦਮਾ ਲੜਿਆ, ਉਹ ਮੁਕੱਦਮਾ ਲੜ ਕੇ ਜਿੱਤ ਕੇ ਫਿਰ ਉਹਨਾਂ ਦਾ ਜਿਹੜਾ ਸੀ ਉਹ ਰਾਜ ਮਹਿਲ, ਉਹ ਮੰਦਿਰ ਦੁਬਾਰਾ ਪੁਨਰ ਸਥਾਪਿਤ ਹੋਇਆ ਹੈ ਤੇ ਅੱਜ ਉਹਦੇ ਵਿੱਚ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਮੈਂ ਇਸ ਮੌਕੇ ਤੇ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੇਰਾ ਤੈਨੂੰ ਸੌਂਪਿਆ ਕਿਆ ਲਾਗੇ ਪ੍ਰਭੂ ਮੋਰਾ, ਜੋ ਕੁਛ ਹੈ ਪ੍ਰਭੂ ਤੇਰਾ, ਜੋ ਕੁਛ ਹੈ ਪ੍ਰਭੂ ਤੇਰਾ।
ਜੈ ਸ਼੍ਰੀ ਰਾਮ। ਸੋ ਅਗਰਵਾਲ ਸਾਹਿਬ, ਕੀ ਕਹੋਗੇ ਤੁਸੀਂ?
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਕਿੰਨੇ ਹੀ ਸਦੀਆਂ ਤੋਂ ਬਾਅਦ ਸਾਡੇ ਭਗਵਾਨ ਸ਼੍ਰੀ ਰਾਮ ਅੱਜ ਆਪਣੇ ਭਵਯ ਮੰਦਿਰ ਦੇ ਵਿੱਚ ਬਿਰਾਜਮਾਨ ਹੋਏ ਨੇ। ਸਾਡਾ ਇਤਿਹਾਸ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ। ਅਸੀਂ ਉਸ ਇਤਿਹਾਸ ਦੇ ਸਾਖੀ ਹਾਂ। ਸਾਡੀ ਕਈ ਪੀੜ੍ਹੀਆਂ ਇਸ ਮੋਮੈਂਟ ਨੂੰ ਦੇਖਣ ਨੂੰ, ਅੱਜ ਦੇ ਇਸ ਪਲ ਨੂੰ ਦੇਖਣ ਦੇ ਲਈ ਕਿੰਨੀਆਂ ਹੀ ਪੀੜ੍ਹੀਆਂ ਗੁਜ਼ਰ ਗਈਆਂ, ਪਰ ਉਹਨਾਂ ਨੂੰ ਇਹ ਮੋਮੈਂਟ ਨਸੀਬ ਨਹੀਂ ਹੋਇਆ। ਸਾਡੇ ਪ੍ਰਧਾਨ ਮੰਤਰੀ ਮੋਦੀ ਜੀ, ਯੋਗੀ ਜੀ, ਅਡਵਾਨੀ ਜੀ ਔਰ ਅਟਲ ਜੀ ਦੀ ਮਿਹਨਤ ਦੇ ਨਾਲ ਅੱਜ ਸਾਨੂੰ ਇਹ ਦਿਨ ਨਸੀਬ ਹੋਇਆ ਕਿ ਅਸੀਂ ਪ੍ਰਭੂ ਸ਼੍ਰੀ ਰਾਮ ਨੂੰ ਉਹਨਾਂ ਦੇ ਮਹਿਲ ਦੇ ਵਿੱਚ, ਉਹਨਾਂ ਦੇ ਰਾਜ ਸਿੰਘਾਸਨ ਦੇ ਵਿੱਚ ਸ਼ੋਭਿਤ ਕਰ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਹੀ ਹਿੰਦੁਸਤਾਨ ਦੇ 100 ਕਰੋੜ ਜੋ ਹਿੰਦੂ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਯੋਗਦਾਨ ਇਸ ਮੰਦਿਰ ਦੇ ਲਈ ਦਿੱਤਾ ਤੇ ਅੱਜ ਇਹ ਸ਼ੁਭ ਦਿਨ ਸਾਡੇ ਨੂੰ ਦੇਖਣ ਨੂੰ ਮਿਲਿਆ। ਅਸੀਂ ਸਾਰੇ ਸਨਾਤਨ ਪ੍ਰੇਮੀਆਂ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਹਾਂਜੀ ਮਾਸਟਰ ਜੀ, ਤੁਹਾਡੇ ਪੁਰਖਾਂ ਦਾ ਵੀ ਬਹੁਤ ਵੱਡਾ ਸੰਘਰਸ਼ ਰਿਹਾ ਜੀ।
ਜਿੱਥੇ ਸਾਡੇ ਪਰਿਵਾਰ ਵੱਲੋਂ ਸਾਡੇ ਤਾਇਆ ਜੀ ਦਾ ਯੋਗਦਾਨ ਰਿਹਾ ਹੈ, ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕਰੀ ਹੈ ਕਿ ਜਿੰਨਾ ਯੋਗਦਾਨ ਪਾ ਸਕੀਏ ਪਾਉਂਦੇ ਰਹੀਏ। ਪਰ ਮੈਨੂੰ ਬੜੀ ਖੁਸ਼ੀ ਹੋਈ ਦੇਖ ਕੇ ਅਨਿਲ ਜੀ ਨੂੰ, ਜਿਹਨੂੰ ਅਸੀਂ ਛੋਟੇ ਛੋਟੇ ਹੁੰਦੇ ਦੇ ਸਭ ਤੋਂ ਬੜੇ ਅੰਦੋਲਨਕਾਰੀ ਕੁਰਾਲੀ ਚੋਂ ਇਹ ਥੇ, ਜਿਨ੍ਹਾਂ ਨੇ ਆਪਣੇ ਐਨ ਉਹੋ ਜਿਹੀ ਪਏ, ਪਰ ਸਿਹਤ ਪਰਮਾਤਮਾ ਦੀ ਕਿਰਪਾ, ਇਹਨਾਂ ਨੇ ਬੜੇ ਅੰਦੋਲਨ ਦੇਖੇ, ਪਰ ਆਪਣੀ ਪ੍ਰਦਰਸ਼ਨ ਦੇਖਿਆ ਇਹਨਾਂ ਨੇ ਸਾਰਾ ਆਪਣੇ ਅੱਖਾਂ। ਅਸੀਂ ਸਨਾਤਨ ਧਰਮ ਸਭਾ ਕੁਰਾਲੀ ਸ਼ਹਿਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇਹਨਾਂ ਨੇ ਆ ਕੇ ਇੱਥੇ ਹਾਜ਼ਰੀ ਲਵਾਈ। ਧੰਨਵਾਦ।
ਜੈ ਸ਼੍ਰੀ ਰਾਮ।
ਹਾਂਜੀ ਵੀਰ ਜੀ, ਹਰਮੇਸ਼ ਰਾਣਾ ਜੀ, ਅੱਜ ਇਹ ਬਹੁਤ ਭਾਗਾਂ ਵਾਲਾ ਦਿਨ ਹੈ। ਸੋ ਬੜੀ ਤਰੱਦਦ ਦੇ ਮਗਰੋਂ ਇਹ ਦੇਖਿਆ ਜਾ ਰਿਹਾ ਦਿਨ, ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਟੈਲੀਵਿਜ਼ਨ ਦੇ ਮਾਧਿਅਮ ਤੇ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਜਿਹੜਾ ਕਿ ਸਾਡਾ ਬਜ਼ੁਰਗਾਂ ਨੇ ਇਸ ਮੰਦਰ ਦੇ ਪ੍ਰਤੀ ਬੀੜਾ ਚੱਕਿਆ ਸੀ, ਅੱਜ ਉਹ ਸਫਲ ਹੋਇਆ। ਪਰ ਸਾਡੇ 4,32,000 ਹਿੰਦੂ ਵੀਰ ਬਜ਼ੁਰਗਾਂ ਦੀ ਕੁਰਬਾਨੀ ਦੇ ਬਾਅਦ ਅੱਜ ਇਹ ਮੰਦਰ ਬਣ ਗਿਆ ਹੈ। ਪਰ ਸਾਡੇ ਉਸ ਬਜ਼ੁਰਗਾਂ ਦੀ ਜਿਹੜੀ ਕੁਰਬਾਨੀ ਤੀ, ਪਰ ਅੱਜ ਉਹ ਖਾਲੀ ਨਹੀਂ ਗਈ। ਪਰ ਮੈਂ ਆਪਣੇ ਹਿੰਦੂ ਭਾਈਆਂ ਨੂੰ, ਸਾਰੇ ਹਿੰਦੂ ਵਾਸੀਆਂ ਨੂੰ, ਸਾਰੇ ਵਰਲਡ ਦੇ ਜਿੰਨੇ ਵੀ ਬੰਦੇ ਬੈਠੇ, ਸਭ ਨੂੰ ਵਧਾਈ ਦਿੰਦਾ ਹਾਂ। ਪਰ ਜਿਹੜੇ ਕੀ ਕਹਿੰਦੇ ਹੈ ਕਿ ਪਾਰਟੀਬਾਜ਼ੀ ਦਾ ਮੈਂ ਤੇ ਕਿਹਾ ਨਹੀਂ, ਰਿਹਾ ਵੀ ਨਹੀਂ ਜਾ ਹੁੰਦਾ ਅੱਜ ਕਿ ਇਹ ਪਾਰਟੀਬਾਜ਼ੀ ਬੀਜੇਪੀ ਦੀ ਗੱਲ ਕਰਦੇ ਹੈ, ਪਰ ਇਹ ਜੋ ਕਿ ਬੀਜੇਪੀ ਦਾ ਏਜੰਡੇ ਦੇ ਵਿੱਚ ਰਾਮ ਮੰਦਰ ਸ਼ੁਰੂ ਤੇ ਤਾਂ ਉਸ ਦਾ ਇਹ ਸਿਹਰਾ ਅਟਲ ਬਿਹਾਰੀ ਵਾਜਪਾਈ, ਅਟਲ ਬਿਹਾਰੀ ਜੀ ਤੇ ਸਾਡੇ ਪ੍ਰਧਾਨ ਮੰਤਰੀ ਜੀ ਮੋਦੀ ਜੀ ਨੂੰ ਜਾ ਰਿਹਾ ਹੈ। ਸਾਰੇ ਸਾਡੇ ਬੀਜੇਪੀ ਵਾਸੀ ਤੇ ਜਿਹੜੇ ਸਾਡੇ ਆਰਐਸਐਸ ਦੇ ਪ੍ਰਮੁੱਖ ਜਿੰਨੇ ਵੀ ਹੈ, ਸਭ ਨੂੰ ਇਹ ਸਿਹਰਾ ਜਾਂਦਾ। ਉਹਦੇ ਨਾਲ ਸਾਰੇ ਵਰਲਡ ਦੇ ਸਾਡੇ ਹਿੰਦੂ ਭਾਈਆਂ ਨੂੰ, ਹਿੰਦੂ ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ ਇਹਦਾ ਸਿਹਰਾ ਜਾਂਦਾ ਹੈ। ਪਰ ਅਸੀਂ ਅੱਜ ਬਹੁਤ ਹੀ ਖੁਸ਼ ਹੈ ਕਿ ਇੰਨਾ ਕਿ ਨਹੀਂ ਕਿ ਜਿਹੜਾ ਕਿ ਸਾਨੂੰ ਅੱਜ ਇਹ ਸਾਡੇ ਬਜ਼ੁਰਗਾਂ ਦੀ ਆਸ ਸੀ, ਜਿਹੜਾ ਅਸੀਂ ਇਹ ਪੂਰਾ ਕਰ ਸਕੇ। ਜੈ ਸ਼੍ਰੀ ਰਾਮ।
ਰਿਸ਼ੀਆਂ ਮੁਨੀਆਂ ਨੇ ਸਾਨੂੰ ਜੋ ਸਿਖਾਇਆ ਕਿ ਆਪਣੇ ਧਰਮ 'ਚ ਪੱਕੇ ਰਹੋ, ਪਰ ਦੂਜੇ ਧਰਮ ਦਾ ਸਤਿਕਾਰ ਕਰੋ। ਸਾਰੇ ਧਰਮਾਂ ਦਾ ਸਨਮਾਨ ਕਰਨਾ, ਸਾਰੇ ਧਰਮਾਂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਣਾ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਜੋ ਉਪਦੇਸ਼ ਦਿੱਤੇ ਨੇ ਆਪਣੇ ਧਰਮ ਵਿੱਚ ਪਰਪੱਕ ਹੋ ਕੇ ਦੂਜਿਆਂ ਦੇ ਧਰਮ ਦਾ ਸਨਮਾਨ ਕਰਨ ਦੇ। ਅੱਜ ਮੈਂ ਰਾਮ ਲੱਲਾ ਜੀ ਦੇ ਅਯੁੱਧਿਆ ਵਿੱਚ ਸਥਾਪਤੀ ਮੂਰਤੀ ਦੇ ਸਮਾਰੋਹ ਦੀ ਸਮੁੱਚੇ ਦੇਸ਼ ਤੇ ਦੁਨੀਆ ਭਰ ਦੇ ਰਾਮ ਭਗਤਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਖੁਸ਼ੀ ਮਹਿਸੂਸ ਕਰਦਾ। ਇਹੀ ਸਾਡਾ ਕਲਚਰ ਆ, ਇਹੀ ਸਾਡੀ ਸੰਸਕ੍ਰਿਤੀ ਆ, ਇਹੀ ਸਾਡੇ ਪੂਰਵਜਾਂ ਦੇ ਸਾਨੂੰ ਉਪਦੇਸ਼ ਨੇ ਕਿ ਭਾਈਚਾਰਕ ਸਾਂਝ ਰੱਖੋ, ਪਿਆਰ ਰੱਖੋ, ਸਰਬੱਤ ਦਾ ਭਲਾ ਮੰਗੋ ਔਰ ਇੱਕ ਦੂਜੇ ਦੇ ਕੰਮ ਆਓ, ਇੱਕ ਦੂਜੇ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਕੇ ਖੁਸ਼ੀਆਂ ਵਿੱਚ ਵਾਧਾ ਕਰੋ। ਸੋ ਕੁਰਾਲੀ ਦੇ ਵਿੱਚ ਮੈਂ ਇਹ ਜੋ ਬੜੀ ਖੁਸ਼ੀ ਦੇ ਚਾਅ ਨਾਲ ਸਾਰਾ ਕੁਰਾਲੀ ਸ਼ਹਿਰ ਤੇ ਇਲਾਕੇ ਦੇ ਲੋਕ ਅੱਜ ਇਸ ਦਿਨ ਨੂੰ ਦੇਸ਼ ਔਰ ਦੁਨੀਆ ਵਿੱਚ ਅਸੀਂ ਮਨਾ ਰਹੇ ਹਾਂ। ਸੋ ਮੈਂ ਸੰਗਤ ਵਿੱਚ ਸ਼ਾਮਲ ਹੋ ਕੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਚੰਦੂਮਾਜਰਾ ਸਾਹਿਬ, ਬਾਕੀ ਸਟੇਟਾਂ ਦੇ ਵਿੱਚ ਜਿਹੜੀ ਛੁੱਟੀ ਕੀਤੀ ਗਈ ਹੈ, ਪੰਜਾਬ ਦੇ ਵਿੱਚ ਸਰਕਾਰੀ ਛੁੱਟੀ ਨਹੀਂ ਕੀਤੀ ਗਈ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਫੈਸਲੇ ਨੂੰ?
ਮੈਂ ਸਮਝਦਾ ਕਿ ਆਪ ਪਾਰਟੀ ਦੋਹਰੇ ਮਾਪਦੰਡ ਵਰਤਦੀ ਆ। ਦਿੱਲੀ ਵਿੱਚ ਕੁਛ ਕਰ ਰਹੇ ਨੇ, ਪੰਜਾਬ ਵਿੱਚ ਕੁਛ ਕਰ ਰਹੇ ਨੇ। ਇਹਨਾਂ ਦੇ ਜਿਹੜੀ ਦੋਹਰੇ ਮਾਪਦੰਡ ਨੇ, ਇਹ ਇਹਨਾਂ ਦੀ ਮੈਂ ਸਮਝਦਾ ਇੱਕ ਬਹੁਤ ਸੰਕੀਰਨ ਸੋਚ ਦੀ ਨਿਸ਼ਾਨੀ ਆ।
ਜੀ ਸਰ, 1 ਫਰਵਰੀ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਹੋਰ ਜਿਹੜਾ ਕਾਰਜ ਸ਼ੁਰੂ ਕੀਤਾ ਜਾ ਰਿਹਾ ਹੈ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਜਾ ਰਹੀ ਹੈ ਜੀ, ਕੀ ਕਹਿਣਾ ਚਾਹੋਗੇ ਜੀ ਇਸ ਦੇ ਬਾਰੇ?
ਦੇਖੋ, ਅੱਜ ਪੰਜਾਬ ਬਰਬਾਦੀ ਤੇ ਤਬਾਹੀ ਵੱਲ ਜਾ ਰਿਹਾ। ਪੰਜਾਬ ਦੀ ਸੱਤਾ ਜਿਨ੍ਹਾਂ ਹੱਥਾਂ ਵਿੱਚ ਆ, ਉਹ ਪੰਜਾਬ ਨਾਲ ਉਹਨਾਂ ਨੂੰ ਕੋਈ ਦਰਦ ਨਹੀਂ ਹੈ। ਅੱਜ ਜਿਵੇਂ ਕਹਿੰਦੇ ਆ, ਅੰਮ੍ਰਿਤਾ ਪ੍ਰੀਤਮ ਦਾ ਗੀਤ ਯਾਦ ਆ ਰਿਹਾ, ਦਰਦਮੰਦਾਂ ਦਾ ਦਰਦੀਆ ਉੱਠ ਤੱਕ ਆਪਣਾ ਪੰਜਾਬ। ਇੱਕ ਪਾਸੇ ਲਾਸ਼ਾਂ ਵਿਛੀਆਂ, ਲਹੂ ਦੀ ਭਰੀ ਚਨਾਬ, ਕਿਤੇ ਦੁਕਾਨਦਾਰ, ਕਿਤੇ ਵਪਾਰੀ, ਕਿਤੇ ਕਾਰੋਬਾਰੀ ਕਤਲੋ ਗਾਰਤ ਦਾ ਸ਼ਿਕਾਰ ਹੋ ਰਹੇ ਨੇ। ਕਿਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਣ ਦੀ ਥਾਂ ਬਾਹਰਲੇ ਸੂਬਿਆਂ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਔਰ ਅਰਾਜਕਤਾ ਫੈਲੀ ਹੋਈ ਆ ਸੂਬੇ ਅੰਦਰ। ਵਿਧਵਾ ਔਰਤਾਂ ਦੀਆਂ ਜ਼ਮੀਨਾਂ ਤੇ ਵਜ਼ੀਰ ਟਰੈਕਟਰ ਚਲਾ ਕੇ ਕਬਜ਼ੇ ਕਰ ਰਹੇ ਨੇ, ਗੁਰਦੁਆਰਿਆਂ ਤੇ ਸਰਕਾਰਾਂ ਕਬਜ਼ੇ ਕਰ ਰਹੀਆਂ ਨੇ। ਸੋ ਅਰਾਜਕਤਾ ਦਾ ਮਾਹੌਲ ਆ, ਭੈ ਭੀਤ ਪੰਜਾਬ ਆ, ਸਹਿਮਿਆ ਹੋਇਆ ਪੰਜਾਬ ਆ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ। ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਨ ਲਈ, ਪੰਜਾਬੀਆਂ ਨੂੰ ਇਕੱਠੇ ਕਰਕੇ ਪੰਜਾਬ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਸੜਕਾਂ ਤੇ 1 ਫਰਵਰੀ ਤੋਂ ਨਿਕਲ ਰਿਹਾ। ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਪੰਜਾਬ ਯਾਤਰਾ ਸ਼ੁਰੂ ਕਰ ਰਿਹਾ।
ਸਰ, ਚੰਡੀਗੜ੍ਹ ਦੇ ਵਿੱਚ ਕਾਂਗਰਸ ਔਰ ਆਪ ਦਾ ਅਲਾਇੰਸ ਹੋਇਆ ਹੈ, ਕਿਵੇਂ ਦੇਖਦੇ ਹੋ ਉਹਨਾਂ ਦੇ ਅਲਾਇੰਸ ਨੂੰ? ਕਿਆ ਭਵਿੱਖ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਦਾ ਪੰਜਾਬ ਵਿੱਚ ਅਲਾਇੰਸ ਹੋਵੇਗਾ ਜੀ?
ਦੇਖੋ, ਜਿਹੜਾ ਕਾਂਗਰਸ ਤੇ ਆਪ ਦਾ ਗਠਬੰਧਨ ਆ, ਇਹ ਗੈਰ ਸਿਧਾਂਤਕ ਆ, ਇਹ ਬਹੁਤੀ ਦੇਰ ਨਹੀਂ, ਇਹ ਵਕਤੀ ਆ, ਇਹ ਮੌਕਾ ਪ੍ਰਸਤੀ ਆ, ਇਹ ਆਪਣੀ ਚਮੜੀ ਬਚਾਉਣ ਲਈ ਆ, ਚੋਰ ਤੇ ਕੁੱਤੀ ਰਲੇ ਹੋਏ ਦਾ ਸਬੂਤ ਆ। ਸੋ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸਿਧਾਂਤਕ ਗੱਠਜੋੜ ਦੇ ਹੱਕ 'ਚ ਆ। ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਨਾਲ ਜਦੋਂ ਗੱਠਜੋੜ ਰਿਹਾ, ਉਦੋਂ ਵੀ ਪੰਜਾਬ ਤੇ ਪੰਜਾਬੀਅਤ ਦੀ ਰਾਖੀ ਲਈ ਅਸੀਂ ਹਮੇਸ਼ਾ ਕੇਂਦਰ ਤੋਂ ਮਦਦ ਲੈ ਕੇ ਕੋਸ਼ਿਸ਼ ਕਰਦੇ ਰਹੇ ਹਾਂ ਤੇ ਅੱਜ ਵੀ ਬੀਐਸਪੀ ਨਾਲ ਗਠਬੰਧਨ ਆ, ਇਹ ਵੀ ਸਿਧਾਂਤਕ ਗਠਬੰਧਨ ਆ। ਅਸੀਂ ਹਮੇਸ਼ਾ ਸਿਧਾਂਤ ਦੀ ਰਾਜਨੀਤੀ ਦੇ ਹੱਕਦਾਰ ਹਾਂ।